Arvind Kejriwal ਦੇ ਉੱਤੇ ਨਿਸ਼ਾਨੇ ਬੜੇ ਸਾਧੇ, aam aadmi party ਦੇ ਬੁਲਡੋਜ਼ਰਾਂ ਵਾਲੀ ਕਾਰਵਾਈ ਤੇ ਬੜੇ ਨਿਸ਼ਾਨੇ ਸਾਧੇ, ਇੱਥੋਂ ਦੀ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ। ਨਾਲ ਉਹ Kejriwal ਬਾਰੇ ਕਹਿੰਦੇ ਆ ਕਿ ਹੁਣ ਆਏ ਆ ਗੱਡੀਆਂ ਦੇ ਕਾਫਲੇ, ਕਹਿੰਦੇ ਮੈਂ ਤੇ ਗੱਡੀਆਂ ਗਿਣਦਾ ਗਿਣਦਾ ਥੱਕ ਗਿਆ, ਇੰਨੀਆਂ ਗੱਡੀਆਂ, ਔਰ ਆਮ ਇਨਸਾਨ ਹੋਵੇ, ਕਹਿੰਦੇ ਉੱਥੇ ਮਾਲਕ ਬਣੇ ਬੈਠੇ ਸੀ ਦਿੱਲੀ 'ਚ, ਹੁਣ ਕਿਰਾਏਦਾਰ ਵੀ ਨਹੀਂ ਰਹੇ।
ਕਿਉਂਕਿ ਸਿਆਸਤ ਦੇ ਵਿੱਚ ਚੰਗੇ ਦਿਨ ਵੀ ਰਹਿੰਦੇ, ਮਾੜੇ ਵੀ ਰਹਿੰਦੇ। ਉਹੀ ਹੈ ਕਿ ਪਿਛਲੇ ਬਾਰਾਂ ਸਾਲ ਤੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਤੇ ਹੁਣ ਉਹਨਾਂ ਦੀ ਸਰਕਾਰ ਨਹੀਂ, ਪੰਜਾਬ ਸਰਕਾਰ। ਉਹ ਤੇ ਛੱਡੋ, ਪੰਜਾਬ ਜਦੋਂ Arvind Kejriwal ਪਰਸੋਂ ਚੰਡੀਗੜ੍ਹ ਏਅਰਪੋਰਟ ਤੇ ਉਤਰੇ ਨੇ, ਪੰਜਾਬ ਦੇ ਵੱਡੇ ਵੱਡੇ ਜਿਹੜੇ ਅਫਸਰ ਉਹਨਾਂ ਨੂੰ ਰਿਸੀਵ ਕਰਨ ਗਏ ਹੈਗੇ ਨੇ, ਜਦ ਕਿ ਉਹਨਾਂ ਦਾ ਰਿਸੀਵ ਕਰਨਾ ਨਹੀਂ ਸੀ ਬਣਦਾ, ਲੇਕਿਨ ਉਹਨਾਂ ਨੂੰ ਪਤਾ ਸੀ ਜੇ ਰਿਸੀਵ ਕਰਨੇ ਨਹੀਂ ਗਏ ਤੇ ਕਿਸੇ ਕੋਲ ਪੁਲਿਸ ਹੈੱਡਕੁਆਟਰ ਖੋਹਿਆ ਜਾਣਾ ਹੈਗਾ ਤੇ ਕਿਸੇ ਕੋ ਉੱਥੇ ਮੁੱਖ ਜਿਹੜਾ ਜਿਹੜਾ ਜਿੱਥੇ ਸਰਕਾਰ ਚੱਲਦੀ ਹੈ, ਮੁੱਖ ਜਿਹੜਾ ਸਿਵਲ ਸਕੱਤਰੇਤ ਆ, ਉੱਥੋਂ ਕੁਰਸੀਆਂ ਖੋਹੀਆਂ ਜਾਣੀਆਂ। ਰਾਹੁਲ ਗਾਂਧੀ ਆਉਂਦੇ ਰਹੇ ਨੇ, ਪੰਜਾਬ ਦੇ ਵੱਡੇ ਅਫਸਰ ਤਾਂ ਨਹੀਂ ਉੱਥੇ ਏਅਰਪੋਰਟ ਤੇ ਮਿਲਣ ਜਾਂਦੇ ਰਹੇ ਨੇ, ਜਾਂ ਬੀਜੇਪੀ ਤੇ ਅਕਾਲੀ ਦਲ ਜੋ ਸਾਂਝੀ ਸਰਕਾਰ ਸੀ ਤੇ ਬੀਜੇਪੀ ਦਾ ਕੋਈ ਲੀਡਰ ਆਉਂਦਾ ਸੀ, ਇਹ ਤਾਂ ਨਹੀਂ ਚੰਡੀਗੜ੍ਹ ਏਅਰਪੋਰਟ ਤੇ ਪੰਜਾਬ ਦੇ ਵੱਡੇ ਅਫਸਰ ਮਿਲਣ ਜਾਂ ਉੱਥੇ ਪੰਜਾਬ ਦੇ ਵੱਡੇ ਵੱਡੇ ਅਫਸਰ ਜਿਨ੍ਹਾਂ ਦੇ ਮੋਢਿਆਂ ਤੇ ਪਤਾ ਨਹੀਂ ਕਿੰਨੇ ਕਿੰਨੇ ਸਟਾਰ ਲੱਗੇ ਨੇ, ਜਿਨ੍ਹਾਂ ਦੇ ਪਿੱਛੇ ਪਤਾ ਨਹੀਂ ਕਿੰਨੇ ਕਿੰਨੇ ਗਨਮੈਨ ਲੱਗੇ ਨੇ, ਜਿਨ੍ਹਾਂ ਦੇ ਪਿੱਛੇ ਪਤਾ ਨਹੀਂ ਕਿੰਨੇ ਆਈਏਐਸ ਤੇ ਪੀਸੀਐਸ ਥੱਲੇ ਕੰਮ ਕਰਦੇ, ਉਹ ਵੀ ਜਾ ਕੇ ਮੱਥੇ ਵੀ ਟੇਕਦੇ ਨੇ, ਹਾਜ਼ਰੀਆਂ ਵੀ ਭਰਦੇ ਹੈਗੇ ਨੇ। ਇਹ ਇੱਕ ਨਵਾਂ ਰਿਵਾਜ ਚੱਲ ਗਿਆ। ਹੁਣ ਗੱਲ ਤੇ ਉਹ ਇਹ ਨਾ ਕਿ ਉਹ ਲਾਜ਼ਮੀ ਤੌਰ ਤੇ, ਕਿਉਂਕਿ ਇਸ ਟਾਈਮ ਨਾ ਉਹ ਐਮ ਐਲ ਏ ਨੇ, ਨਾ ਕੋਈ ਮੰਤਰੀ ਨੇ, ਪਰ ਉਹ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਨੇ। ਪਰ ਜਿਵੇਂ ਉਹਨਾਂ ਨੂੰ ਟਰੀਟਮੈਂਟ ਦਿੱਤਾ ਯਾਰ, ਇਵੇਂ ਲੱਗਦਾ ਕਿ ਉਹੋ ਹੀ ਹੱਲੇ ਵੀ ਦਿੱਲੀ ਦੇ ਮੁੱਖ ਮੰਤਰੀ ਹੈਗੇ ਨੇ। ਜਿਵੇਂ ਉਹ ਕਾਫਲਾ ਕਹਿੰਦੇ ਮੈਂ ਗੱਡੀਆਂ ਗਿਣਦਾ ਗਿਣਦਾ ਹੀ ਥੱਕ ਗਿਆ। ਲਾਜ਼ਮੀ ਤੌਰ ਤੇ ਇਹੋ ਜਿਹੜੀ ਪਾਰਟੀ ਹੀ ਨਾ ਸਾਨੂੰ ਕੋਠੀਆਂ ਚਾਹੀਦੀਆਂ, ਨਾ ਸਾਨੂੰ ਕਾਰਾਂ ਚਾਹੀਦੀਆਂ, ਤੇ ਹੁਣ ਜ਼ੈਡ ਪਲੱਸ ਤੋਂ ਥੱਲੇ ਗੱਲ ਨਹੀਂ ਕਰਦੇ ਹੈਗੇ। ਜਿਹੜੇ ਓ ਐਸ ਡੀ ਜਿਹੜੇ ਕਲਰਕ ਹੁੰਦੇ ਸੀ, ਉਹ ਹੀ ਹੁਣ ਜ਼ੈਡ ਪਲੱਸ ਦੇ ਵਿੱਚ ਰਹਿੰਦੇ ਹੈਗੇ ਨੇ। ਇਸ ਕਰਕੇ ਆਮ ਆਦਮੀ ਪਾਰਟੀ, Arvind Kejriwal ਸਾਹਿਬ ਨੂੰ ਇਹ ਲੱਗਦਾ ਕਿ ਇਸ ਟਾਈਮ ਪੰਜਾਬ ਦੇ ਵਿੱਚ ਸੱਤਾ ਦੇ ਕਈ ਕੇਂਦਰ ਹੋ ਗਏ ਨੇ, ਮੁੱਖ ਮੰਤਰੀ bhagwant mann ਤੇ ਹੈ ਹੀ ਨੇ। ਹੁਣ ਦੇਖੋ harpal cheema ਵੀ ਤੇ aman arora ਵੀ, ਉਹ ਇੱਕ ਸ਼ਕਤੀ ਦੇ ਨਵੇਂ ਕੇਂਦਰ ਬਣ ਗਏ ਹੈਗੇ ਨੇ, ਸੱਤਾ ਦੇ ਨਵੇਂ ਕੇਂਦਰ ਪੈ ਗਏ ਨੇ। ਉਹਨਾਂ ਦੇ ਨਾਲ ਜਾ ਰਹੇ ਨੇ, ਐਸ ਐਸ ਪੀ ਜਾ ਰਹੇ ਨੇ, ਡੀ ਜੀ ਪੀ ਰੈਂਕ ਦੇ ਅਧਿਕਾਰੀ ਜਾ ਰਹੇ ਨੇ। ਹੁਣ Arvind Kejriwal ਸਾਹਿਬ ਵੀ ਆ ਗਏ, ਹਾਲਾਂਕਿ ਉਹ ਦਸ ਦਿਨ ਪੌਣੇ ਬਾਰਾਂ ਦਿਨ ਉਹਨਾਂ ਨੇ ਸਾਧਨਾ ਕਰਨੀ ਹੈ, ਕਿੰਨੇ ਦਿਨ ਕਰਨੀ ਹੈਗੀ ਹੈ ਨਾ ਉਹ ਆ, ਪਰ ਉਹ ਕਹਿ ਰਹੇ ਨੇ ਬੀਜੇਪੀ ਵਾਲੇ Manjinder Sirsa ਸਾਹਿਬ ਕਹਿ ਰਹੇ ਜਾਂ ਹੋਰ ਵੀ ਕਹਿੰਦੇ ਕਿ ਉਹ ਹੁਸ਼ਿਆਰਪੁਰ ਤੋਂ ਬੈਠ ਕੇ ਸਰਕਾਰ ਚਲਾਉਣਗੇ। ਇਹ ਆਪੋਜੀਸ਼ਨ ਪਾਰਟੀ ਨੇ ਤੇ ਕਹਿਣਾ ਹੀ ਆ ਕਿ ਸਾਧਨਾ ਦੂਜੀ ਵਾਰ ਉਹ ਪੰਜਾਬ 'ਚ ਕਰਨ ਆ ਗਏ ਨੇ ਤੇ ਪੰਜਾਬ ਤੋਂ ਬੈਠ ਕੇ ਉਹ ਲਾਜ਼ਮੀ ਤੌਰ ਤੇ ਸਰਕਾਰ ਚਲਾਉਣ ਦੀ ਯਤਨ ਕਰ ਰਹੇ। ਉਹਨਾਂ ਨੂੰ ਪਤਾ ਕਿ ਜੇ ਸਾਡੇ ਹੱਥੋਂ ਪੰਜਾਬ ਹੀ ਨਿਕਲ ਚੁੱਕਾ, ਜੇ ਪੰਜਾਬ ਚਲਾ ਗਿਆ ਸਾਡੇ ਹੱਥੋਂ, ਤੇ ਸਾਡੇ ਪੱਲੇ ਕੁਝ ਨਹੀਂ ਰਹਿਣਾ ਹੈਗਾ। ਫਿਰ ਦਿੱਲੀ ਨਾ ਬੀਜੇਪੀ ਨੇ ਦਿੱਲੀ ਪੈਰ ਲੱਗਣ ਦੇਣੇ ਨੇ ਤੇ ਨਾ ਫਿਰ ਇੱਥੇ ਪੈਰ ਲੱਗਣ ਦੇਣੇ ਨੇ। ਬਹੁਤੇ ਜੇ ਸਰਕਾਰ ਵੀਹ ਸੌ ਸਤਾਈ ਦੇ ਵਿੱਚ ਇਹਨਾਂ ਦੀ ਨਾ ਬਣੀ ਤੇ ਲਾਜ਼ਮੀ ਤੌਰ ਤੇ ਸੱਠ ਜਣਿਆਂ ਦੀ ਟਿਕਟ ਕੱਟੀ ਜਾਣੀ ਆ। ਕਈਆਂ ਨੇ ਮੌਕੇ ਤੇ ਅਕਾਲੀ ਦਲ 'ਚ ਸ਼ਾਮਲ ਹੋ ਜਾਣਗੇ, ਬੀਜੇਪੀ 'ਚ ਸ਼ਾਮਲ ਹੋ ਜਾਣਗੇ, ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਣਗੇ। ਇਹਨਾਂ 'ਚੋਂ ਤੇ ਮੈਨੂੰ ਵੀ ਪਤਾ ਕਿ ਜਦੋਂ ਆ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਜਦੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀ, ਜਿਹੜੇ ਅੱਜ ਬੜੇ ਨਾਡੂ ਖਾਂ ਬਣੇ ਹੈਗੇ ਨੇ ਆਮ ਆਦਮੀ ਪਾਰਟੀ ਦੇ ਮੰਤਰੀ ਤੇ ਵੱਡੀਆਂ ਵੱਡੀਆਂ ਜਿਹੜੀਆਂ ਕਹਿੰਦੇ ਸਾਡੇ ਕੋਲ ਚੇਅਰ ਨੇ, ਕੁਰਸੀਆਂ ਨੇ, ਉਹ ਕੈਪਟਨ ਅਮਰਿੰਦਰ ਨੂੰ ਮਿਲ ਕੇ ਕਹਿੰਦੇ ਸੀ ਕਿ ਅਸੀਂ ਤੇ ਹੈ ਹੀ ਆ ਦਸ ਬਾਰਾਂ ਜਾਣੇ ਤੇ ਸਾਡੇ ਬੰਦਿਆਂ ਨੂੰ ਵੀ ਟਿਕਟ ਦਿੱਤੀ ਜਾਵੇ। ਇਹ ਕਈ ਫਿਰ ਭੱਜਣਗੇ। ਇਸ ਕਰਕੇ arvind Kejriwal ਨੂੰ ਲੱਗਦਾ ਕਿ ਜੇ ਸਾਡੇ ਪੰਜਾਬ ਹੱਥੋਂ ਨਿਕਲ ਗਿਆ ਤੇ ਫਿਰ ਸਾਡੀ ਪਾਰਟੀ ਦੁਬਾਰਾ ਨਹੀਂ ਉੱਠਣੀ ਹੈਗੀ। ਦਿੱਲੀ 'ਚ ਤੇ ਉੱਠਦੇ ਨਹੀਂ ਹੈਗੇ ਤੇ ਪੰਜਾਬ 'ਚ ਵੀ ਉੱਠਣੇ, ਪੰਜਾਬ 'ਚ ਵੀ ਜੇ ਹਾਰ ਗਏ ਸਰਕਾਰ ਤੇ ਲਾਜ਼ਮੀ ਤੌਰ ਤੇ ਪਾਰਟੀ ਵੀ ਟੁੱਟ ਜੂਗੀ। ਇਸ ਕਰਕੇ ਸਭ ਤੋਂ ਵੱਡਾ ਸਵਾਲ ਹੈ ਕਿ ਜਦ ਸੱਤਾ ਦੇ ਕਿੰਨੇ ਕੇਂਦਰ ਹੋ ਗਏ ਨੇ, ਬਾਕੀ ਪਾਰਟੀਆਂ ਦੇ ਵਿੱਚ ਇੱਕ ਹੀ ਸੱਤਾ ਦਾ ਕੇਂਦਰ, ਉਹ ਮੁੱਖ ਮੰਤਰੀ। ਹੁਣ ਮੁੱਖ ਮੰਤਰੀ ਵੀ ਫੀਲਡ ਵਿੱਚ ਉਤਰੇ ਹੋਏ ਨੇ, ਮੰਤਰੀ ਵੀ ਫੀਲਡ ਵਿੱਚ ਉਤਰੇ ਹੋਏ ਨੇ ਤੇ ਇਹਨਾਂ ਦੇ ਦਿੱਲੀ ਵਾਲੇ ਵੀ ਫੀਲਡ ਵਿੱਚ ਉਤਰੇ ਹੋਏ ਨੇ। ਮਨੀਸ਼ ਸਿਸੋਦੀਆ ਵੀ ਇੱਥੇ ਘੁੰਮ ਰਹੇ ਨੇ, ਸਤਿੰਦਰ ਜੈਨ ਬਾਰੇ ਵੀ ਗੱਲਾਂ ਹੋ ਰਹੀਆਂ ਨੇ, ਕੈਬਨਿਟ ਦੀ ਫੋਟੋ ਨਹੀਂ ਆ ਰਹੀ। ਜਿੰਨਾ ਪਾਰਟੀ ਨੂੰ ਫੋਟੋਆਂ ਦੀਆਂ ਰੀਲਾਂ ਬਣਾਉਣ ਦਾ ਚਾਅ, ਉਹ ਕੈਬਨਿਟ ਦੀ ਜਿਹੜੀ ਫੋਟੋ ਨਹੀਂ ਰਿਲੀਜ਼ ਕਰਦੇ ਕਿ ਉਸ ਮੀਟਿੰਗ ਦੇ ਵਿੱਚ ਕੌਣ ਬੈਠਾ ਸੀ। ਕਹਿੰਦੇ ਇਹੋ ਜਿਹੇ ਲੋਕ ਬੈਠੇ ਸੀ ਜਿਹੜੇ ਨਾਮ ਲੈ ਕੇ ਪੁਕਾਰਦੇ ਨੇ। ਕਦੀ ਉਹ ਇਹ ਨਹੀਂ ਮੰਤਰੀ ਸਾਹਿਬ ਨਹੀਂ ਕਹਿੰਦੇ ਹੈਗੇ, ਐਮ ਐਲ ਏ ਸਾਹਿਬ ਨਹੀਂ ਕਹਿੰਦੇ ਹੈਗੇ ਨੇ, ਨਾਮ ਪੁਕਾਰਦੇ ਨੇ। ਉਹੋ ਜਿਹੇ ਬੰਦੇ ਮੀਟਿੰਗ ਦੇ ਵਿੱਚ ਬੈਠੇ ਸੀ, ਇਸ ਕਰਕੇ ਫੋਟੋ ਨਹੀਂ। ਇਸੇ ਕਰਕੇ ਤੇ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਗੱਲ ਕੀਤੀ ਸੀ, ਜ਼ਖਮੀ ਜ਼ਖਮਾਂ ਤੇ ਲੂਣ ਭੋਰਿਆ ਸੀ ਕਿ ਉਹ ਦੱਸੋ ਕੌਣ ਬੈਠਾ ਸੀ, ਕਿਉਂ ਨਹੀਂ ਫੋਟੋ ਆਈ ਨਾ। ਇਹ ਰਾਜ ਨੇ ਜਿਹੜੇ ਰਾਜ ਲੋਕਾਂ ਨੂੰ ਪਤਾ ਹੈਗੇ। ਇਸ ਕਰਕੇ ਆਮ ਆਦਮੀ ਪਾਰਟੀ ਦਿੱਲੀ ਤੋਂ ਹਾਰਨ ਤੋਂ ਬਾਅਦ ਜਿਹੜੀ ਕਰਾਰੀ ਹਾਰ ਰਹੀ ਆ, ਉਹਨਾਂ ਨੂੰ ਲੱਗਦਾ ਕਿ ਪੰਜਾਬ 'ਚ ਸਾਡੀ ਕਰਾਰੀ ਹਾਰ ਨਾ ਹੋਵੇ। ਇਸੇ ਕਰਕੇ ਵੱਡੇ ਤੋਂ ਜਿਹੜਾ ਵੱਡਾ ਜਿਹੜਾ ਵਾ ਐਕਸ਼ਨ ਕੀਤੇ ਜਾ ਰਹੇ ਨੇ, ਨਸ਼ਾ ਤਸਕਰਾਂ ਦੇ ਘਰ ਢਾਏ ਜਾਂਦੇ। ਹਾਲਾਂਕਿ N D P S act ਜਿਹੜਾ ਉਹਦੇ 'ਚ ਕਿਤੇ ਨਹੀਂ ਅਲਾਓ ਕੀਤਾ ਕਿ ਤੁਸੀਂ ਕਿਸੇ ਇੱਦਾਂ ਦੇ ਲੋਕਾਂ ਦੇ ਘਰ ਢਾਏ ਜਾਵੇ। ਅੱਜ ਹੀ ਦਿੱਲੀ ਸੁਪਰੀਮ ਕੋਰਟ ਦੇ ਵਿੱਚ ਦਿੱਲੀ ਯੋਗੀ ਸਰਕਾਰ ਨੂੰ ਅੱਤਿਆਚਾਰੀ ਸਰਕਾਰ ਡਿਕਲੇਅਰ ਕਰ ਦਿੱਤਾ ਗਿਆ ਹੈਗਾ। ਠੀਕ ਹੈ, ਨਸ਼ਾ ਤਸਕਰਾਂ ਦੇ ਖਿਲਾਫ ਜਾਂ ਜਿਹੜੇ ਦੇਸ਼ ਨੂੰ ਤੋੜਨ ਵਾਲਿਆਂ ਦੇ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿੱਥੋਂ ਤੱਕ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ, ਉਮਰ ਕੈਦ ਦੀ ਸਜ਼ਾ ਦੇਣੀ ਚਾਹੀਦੀ ਹੈ। ਪਰ ਘਰ ਢਾਉਣ ਦਾ ਜਿਹੜਾ ਇਹ ਅਦਾਲਤਾਂ ਨੇ ਦੇਖਣਾ ਕਿ ਘਰ ਢਾਉਣੇ ਕਿ ਨਹੀਂ ਢਾਉਣੇ ਹੈਗੇ ਨੇ। ਹੁਣ ਇਸ ਮਸਲੇ ਦੇ ਵਿੱਚ ਇਹਨਾਂ ਨੂੰ ਲੱਗਦਾ ਕਰਪਸ਼ਨ ਦੇ ਖਿਲਾਫ, ਨਸ਼ਾ ਦੇ ਖਿਲਾਫ ਇਹ ਮੁੱਦਾ ਬਣਾ ਕੇ ਚੱਲ ਰਹੀ ਹੈਗੀ ਆ। ਪਰ ਪੰਜਾਬ ਦੀ ਜਨਤਾ ਨੇ ਦੇਖਣਾ ਹੈਗਾ ਕਿ ਤੁਸੀਂ ਛੱਤੀਆਂ ਮਹੀਨਾ ਜਿਹਦੇ ਜਿਹੜੇ ਤੁਹਾਡੀ ਆ ਸਰਕਾਰ ਦੀ ਸੂਰਤਾਂ ਬਦਲਦੀਆਂ ਰਹੀਆਂ, ਸੀਰਤ ਨਹੀਂ ਬਦਲੀ। ਜੋ ਸੀਰਤ ਪਿਛਲਿਆਂ ਦੀ, ਉਹਨਾਂ ਦੀ ਰੂਹ ਤੁਹਾਡੇ ਵਿੱਚ ਆ ਗਈ, ਕਿਉਂਕਿ ਅਠਵੰਜਾ ਐਮ ਐਲ ਏ ਉਹ ਸੀ ਜਿਨ੍ਹਾਂ ਦਾ ਪਿਛੋਕੜ ਪਿਛਲੀਆਂ ਪਾਰਟੀਆਂ ਦੇ ਨਾਲ ਸੀ। ਹੁਣ ਤੁਸੀਂ ਸੀਰਤਾਂ ਬਦਲਣ ਦੀ ਕੋਸ਼ਿਸ਼ ਕਰ ਰਹੇ ਹੋ। ਸੀਰਤਾਂ ਬਦਲਣ ਦੇ ਨਾਲ ਪੰਜਾਬ ਦੇ ਲੋਕ ਤੁਹਾਡੀਆਂ ਸੀਰਤਾਂ ਤੇ ਸੂਰਤਾਂ ਪਸੰਦ ਕਰਨਗੇ। ਛੱਤੀਆਂ ਮਹੀਨਿਆਂ 'ਚ ਤੁਹਾਡੇ ਕੋਲ ਉਹ ਕੰਮ ਨਹੀਂ ਹੋਏ ਜਿਹੜੇ ਤੁਹਾਨੂੰ ਕਰਨੇ ਚਾਹੀਦੇ ਸੀ। ਹੁਣ ਤੁਸੀਂ ਇਹ ਲੱਗੇ ਨੇ ਕਰਪਸ਼ਨ ਦੇ ਮਸਲੇ ਦੇ ਵਿੱਚ, ਨਸ਼ੇ ਦੇ ਮਸਲੇ ਦੇ, ਕਰਪਸ਼ਨ ਤੇ ਤੁਹਾਡੇ ਐਮ ਐਲ ਏ ਕਰ ਰਹੇ ਨੇ, ਸ਼ਰੇਆਮ ਕਰ ਰਹੇ ਨੇ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਚਾਹੁੰਦਾ ਕਿ ਕਰਪਸ਼ਨ ਮੁਕਤ ਪੰਜਾਬ ਹੋਵੇ, ਭ੍ਰਿਸ਼ਟਾਚਾਰ ਮੁਕਤ ਪੰਜਾਬ ਹੋਵੇ, ਨਸ਼ਾ ਮੁਕਤ ਪੰਜਾਬ ਹੋਵੇ, ਵੱਖ-ਵੱਖ ਅਲਾਮਤਾਂ ਜਿਹੜੀਆਂ ਨੇ ਉਹਨਾਂ ਤੋਂ ਮੁਕਤ ਪੰਜਾਬ ਹੋਵੇ। ਪਰ ਉਹਦੇ ਵਾਸਤੇ ਪੰਜਾਬ ਸਰਕਾਰ ਨੂੰ ਹੋਰ ਕੌੜੇ ਘੁੱਟ ਭਰਨੇ ਪੈਣੇ ਨੇ।
ਆਪਣੇ ਪੰਜਾਬ ਦੀ ਸਰਕਾਰ ਆ, ਪੰਜਾਬ ਹੀ ਪੰਜਾਬੀ ਹੀ ਚਲਾਉਣ, ਲੋਕੀ ਦੂਜੇ ਨੂੰ ਨਹੀਂ ਪਸੰਦ ਕਰਨਗੇ। ਔਰ ਦੂਜਿਆਂ ਨੂੰ ਵੀ ਸਮਝਣਾ ਚਾਹੀਦਾ ਹੈਗਾ ਕਿ ਤੁਹਾਡੇ ਕਰਕੇ ਪੰਜਾਬ ਦੇ ਲੋਕਾਂ ਨੇ ਫਤਵਾ ਨਹੀਂ ਦਿੱਤਾ ਸੀ, ਅਸੀਂ ਆਪਣੇ ਕਰਕੇ ਫਤਵਾ ਦਿੱਤਾ ਸੀ ਪੰਜਾਬ ਦੀ ਜਨਤਾ ਨੇ ਕਿ ਸਾਡੇ ਧੀਆਂ ਪੁੱਤ ਆ ਕੇ ਪੰਜਾਬ ਨੂੰ ਸਵਾਰਨਗੇ, ਰੰਗਲਾ ਪੰਜਾਬ ਬਣਾਉਣਗੇ। ਪਰ ਸਾਡੇ ਧੀਆਂ ਪੁੱਤ ਜਿਹੜੇ ਅਸੀਂ ਆਪਣੇ ਹੱਥਾਂ ਨਾਲ ਚੁਣੇ, ਉਹ ਸਾਡੇ ਹੁਣ ਸਿਰ ਤੇ ਜੁੱਤੀਆਂ ਮਾਰ ਰਹੇ, ਲੋਕ ਬਰਦਾਸ਼ਤ ਨਹੀਂ ਕਰਨਗੇ। ਕਿਸਾਨਾਂ ਨੇ ਤੁਹਾਨੂੰ ਵੋਟਾਂ ਪਾਈਆਂ, ਤੁਸੀਂ ਉਹਨਾਂ ਨੂੰ ਚੰਡੀਗੜ੍ਹ ਨਹੀਂ ਆਉਣ ਦਿੰਦੇ। ਸੈਂਟਰ ਸਰਕਾਰ ਜਿਹੜੀ ਆ ਉਹ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦੇ ਰਹੀ, ਤੇ ਤੁਸੀਂ ਜਿਹੜੀ ਪੰਜਾਬ ਦੀ ਸਰਕਾਰ ਆ ਕਿਸਾਨਾਂ ਨੂੰ ਚੰਡੀਗੜ੍ਹ ਨਹੀਂ ਆਉਣੀ। ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਟਵੀਟ ਹੀ ਕੀਤਾ ਹੈਗਾ ਨਾ, ਤੇ ਫਿਰ ਪੰਜਾਬ ਦੇ ਲੋਕ ਜਾਣ ਕਿੱਥੇ? ਟੈਂਕੀਆਂ ਤੇ ਚੜ੍ਹ ਜਾਣ, ਰਾਹ ਰੋਕ ਲੈਣ। ਤੇ ਇਸ ਕਰਕੇ ਸਰਕਾਰ ਜਿਹੜੇ ਫੈਸਲੇ ਲੈ ਰਹੀ ਆ ਉਹਦੇ 'ਚ ਸਰਕਾਰ ਬੁਰੀ ਤਰ੍ਹਾਂ ਆਪ ਜਾਲ ਵਿੱਚ ਫਸ ਜਾਏਗੀ। ਪਰ ਫਿਲਹਾਲ ਜਿਹੜਾ ਇਸ ਟਾਈਮ ਜਿਹੜਾ arvind kejriwal ਨੂੰ ਲੈ ਕੇ ਕਿ ਪੰਜਾਬ ਦੇ ਵੱਡੇ ਵੱਡੇ ਅਫਸਰ ਜਾ ਕੇ ਏਅਰਪੋਰਟ ਤੇ ਸਲੂਟ ਮਾਰ ਰਹੇ ਨੇ, ਸਲਾਮੀਆਂ ਦੇ ਰਹੇ ਨੇ, ਮੱਥੇ ਟੇਕ ਰਹੇ ਨੇ, ਤੇ ਲਾਜ਼ਮੀ ਤੌਰ ਤੇ ਅਕਾਲੀ ਦਲ ਵਾਲੇ ਵੀ ਤੇ ਕਾਂਗਰਸ ਪਾਰਟੀ ਵਾਲੇ ਵੀ, ਬੀਜੇਪੀ ਵਾਲੇ ਕਹਿਣਗੇ ਕਿ ਇੱਥੋਂ ਬੈਠ ਕੇ ਜਿਹੜੀ ਆ ਉਹ ਸਰਕਾਰ ਚਲਾਉਣ ਦਾ ਯਤਨ ਕਰਨਗੇ, ਕਿਉਂਕਿ arvind kejriwal ਦੀ ਇੱਛਾ ਕਿ ਪੰਜਾਬ ਦੇ ਵਿੱਚ ਸਾਡੀ ਸਰਕਾਰ ਦੁਬਾਰਾ ਰਿਪੀਟ ਹੋਵੇ। ਹਾਲਾਂਕਿ ਵੀਹ ਸੌ ਸਤਾਰਾਂ ਦੇ ਵਿੱਚ ਇੱਛਾ ਸੀ ਕਿ ਮੈਂ ਪੰਜਾਬ 'ਚ ਮੁੱਖ ਮੰਤਰੀ ਬਣਾ, ਉਹ ਪੰਜਾਬ ਦੇ ਲੋਕਾਂ ਨੇ ਪਰਵਾਹ ਨਹੀਂ ਕੀਤੀ। ਜੇ ਉਹ ਹਾਲੇ ਵੀ ਉਹ ਇੱਛਾ ਪਾਲ ਕੇ ਪਾਲ ਰਹੇ ਤੇ ਉਹਦਾ ਨੁਕਸਾਨ ਹੋਊਗਾ। ਪਰ ਉਹ ਉਹਨਾਂ ਨੂੰ ਇੱਕ ਹੋਇਆ ਕਿ ਪੰਜਾਬ ਸਾਡੇ ਹੱਥਾਂ ਦੇ ਵਿੱਚ ਰਹੇ, ਕਿਉਂਕਿ ਪੋਲੀਟੀਕਲ ਤੌਰ ਤੇ ਪੰਜਾਬ ਮਜ਼ਬੂਤ ਆ, ਪੈਸੇ ਪੱਖੋਂ ਪ- ਪੰਜਾਬ ਮਜ਼ਬੂਤ ਆ, ਤੇ ਜਿਹਦੇ ਕੋਲ ਪੁਲਿਸ ਆ, ਸੈਂਟਰ ਸਰਕਾਰ ਕੋਲ C B I, E D, income tax. ਪਹਿਲਾਂ ਸਿਰਫ ਲੋਕੀ ਸੀ ਬੀ ਆਈ ਨੂੰ ਜਾਣਦੇ ਸੀ, I T ਨੂੰ ਨਹੀਂ ਸੀ, ਇਨਕਮ ਟੈਕਸ ਡਿਪਾਰਟਮੈਂਟ ਨੂੰ ਨਹੀਂ ਜਾਣਦੇ ਸੀ, ਈ ਡੀ ਨੂੰ ਨਹੀਂ ਜਾਣਦੇ। ਇਸ ਟਾਈਮ ਸੀ ਬੀ ਆਈ ਤੋਂ ਉੱਪਰ ਈ ਡੀ ਬਣੀ ਹੋਈ ਆ। ਉਸੇ ਤਰ੍ਹਾਂ ਜਿਸ ਵੀ ਸਟੇਟ ਕੋਲ ਜਿਹਦੀ ਪਾਰਟੀ ਸਰ, ਜਿਹਦੇ ਕੋਲ ਪੁਲਿਸ ਆ ਨਾ, ਉਹਦੀ ਸੱਤਾ। ਇਸ ਕਰਕੇ ਉਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਅਸੀਂ ਪੂਰਾ ਦਖਲ ਦਈਏ, ਸਾਡੇ ਹਿਸਾਬ ਦੇ ਨਾਲ ਸਰਕਾਰ ਚੱਲੇ ਤੇ ਅਸੀਂ ਆਪਣੇ ਹਿਸਾਬ ਦੇ ਨਾਲ ਮੁੜ ਤੋਂ ਸਰਕਾਰ ਬਣਾਈਏ। ਪਰ ਪੰਜਾਬ ਦੀ ਜਨਤਾ ਨੇ ਦੇਖਣਾ ਹੈਗਾ ਕਿ ਵੀਹ ਸੌ ਸਤਾਈ ਦੇ ਵਿੱਚ ਕੀ aam aadmi party ਨੂੰ ਮੁੜ ਤੋਂ ਫਤਵਾ ਦੇਣਾ ਕਿ ਨਹੀਂ ਦੇਣਾ, ਜਾਂ ਕਿਹੜੀ ਪਾਰਟੀ ਨੂੰ ਫਤਵਾ ਦੇਣਾ ਹੈਗਾ। ਪਰ ਜਿਸ ਰੀਝ ਦੇ ਨਾਲ ਲੋਕਾਂ ਨੇ ਆਮ ਆਦਮੀ ਪਾਰਟੀ ਚੁਣੀ ਸੀ, ਉਹ ਰੀਝਾਂ ਜਿਹੜੀਆਂ ਨੇ ਪੰਜਾਬ ਦੀ ਸਰਕਾਰ ਨੇ ਪੰਜ ਪਰਸੈਂਟ ਵੀ ਨਹੀਂ ਪੂਰੀਆਂ ਕੀਤੀਆਂ ਹੋਈਆਂ। ਇਹ ਆਪਣੇ ਝਮੇਲਿਆਂ 'ਚ ਫਸ ਗਏ, ਇਹ ਆਪਣੀਆਂ ਹੀ ਮ- ਮਨੋਰੰਜਨ ਦੇ ਵਿੱਚ ਲੱਗ ਗਏ, ਇਹ ਆਪਣੇ ਹੀ ਇਹਨਾਂ ਦੇ ਐਮ ਐਲ ਏ ਬਦਨਾਮ ਹੋ ਗਏ, ਆਪਣੇ ਹੀ ਇਹਨਾਂ ਦੇ ਐਮ ਐਲ ਏ ਸ਼ਰੇਆਮ ਪੈਂਤੀ ਪੈਂਤੀ ਲੱਖ ਰੁਪਈਆ ਲੈ ਰਹੇ ਨੇ। ਜਦੋਂ ਇੱਦਾਂ ਦੇ ਕੰਮ ਕਰੋ, ਆਪਣੇ ਇਹਨਾਂ ਦੇ ਪੰਜਾਹ ਪੰਜਾਹ ਏਕੜ ਫਾ- ਜ਼ਮੀਨਾਂ ਬਣਾ ਗਏ ਨੇ, ਆਪਣੇ ਹੀ ਇਹਨਾਂ ਦੇ ਐਮ ਐਲ ਏ ਫਾਰਮ ਹਾਊਸ ਬਣਾ ਗਏ ਨੇ, ਆਪਣੇ ਇਹਨਾਂ ਦੇ ਐਮ ਐਲ ਏ ਜਿਹੜੇ ਨੇ ਸੈਲਰ ਪਾ ਗਏ ਨੇ। ਤੇ ਅਫਸਰਾਂ ਦੇ ਖਿਲਾਫ ਜੇ ਕਾਰਵਾਈ ਕਰਦੇ, arvind kejriwal ਸਾਹਿਬ ਨੂੰ ਚਾਹੀਦਾ ਹੈਗਾ ਤੇ ਘੱਟੋ ਘੱਟ ਆਪਣੇ ਐਮ ਐਲ ਏ ਜਿਹੜੇ ਹੈਗੇ ਨਾ, ਉਹਨਾਂ ਦਾ ਪੋਲੀਗ੍ਰਾਫ ਟੈਸਟ ਕਰਾ ਲਓ, ਪਤਾ ਲੱਗ ਜੂਗਾ ਕਿ ਤੁਸੀਂ ਕਿੰਨੇ ਕੀ ਇਮਾਨਦਾਰ, ਕਿੰਨੇ ਕੀ ਕੱਟੜ ਇਮਾਨਦਾਰ ਹੋ। ਪਰ ਜੋ ਅੱਜ manjinder singh sirsa ਉਹਨਾਂ ਨੇ ਸਵਾਲ ਖੜ੍ਹੇ ਕੀਤੇ ਨੇ, ਉਹਨਾਂ ਸਵਾਲਾਂ ਦਾ ਦੇਖਦੇ ਕਿ ਆਮ ਆਦਮੀ ਪਾਰਟੀ ਜਵਾਬ ਦਿੰਦੀ ਕਿ ਜੇ ਨਹੀਂ ਦਿੰਦੀ ਹੈਗੀ।